ਸਾਈਡ ਤੇ ਲਾ ਕੇ, ਸਾਈਡ ਤੇ ਭੈਣ ਮੇਰੀ, ਅੱਗੇ ਸਾਈਡ ਤੇ ਲਾ ਲਓ। ਲੰਗਰ ਛਕ ਕੇ ਵਾਹਿਗੁਰੂ ਜੀ, ਲੰਗਰ ਛਕ ਕੇ। ਲੰਗਰ ਛਕ ਕੇ ਹੀ, ਲੰਗਰ ਛਕ ਕੇ। ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ ਧਰੇੜੀ ਜੱਟਾਂ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ ਜੀ। ਲੰਗਰ ਛਕ ਕੇ ਵਾਹਿਗੁਰੂ ਜੀ।
ਜੱਟਾਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਵਸ ਨੂੰ ਯਾਦ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਲੰਗਰ ਬ੍ਰੈਡ ਬ੍ਰੈਡ ਦਾ ਤੇ ਚਾਹ ਦਾ ਚੱਲਦਾ ਪਿਆ। ਵੀਰ ਜੀ, ਗੱਡੀਆਂ ਸਾਈਡ ਤੇ ਲਾ ਕੇ ਲੰਗਰ ਛਕ ਕੇ ਜਾਓ। ਇਹ ਛੋਟੇ ਸਾਹਿਬਜ਼ਾਦੇ ਦੀ ਯਾਦਗਿਰੀ ਨੂੰ ਯਾਦ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਰੀ ਸੰਗਤ ਦੀ ਰਾ- ਸਹਿਯੋਗ ਨਾਲ ਲੰਗਰ ਚੱਲਦਾ ਪਿਆ। ਲੰਗਰ ਵੀਰ ਜੀ ਛਕ ਕੇ ਜਾਓ, ਬ- ਗੱਡੀਆਂ ਸਾਈਡ ਤੇ ਲਾ ਕੇ ਲੰਗਰ ਛਕ ਕੇ ਜਾਓ। ਸਾਰੇ ਵੀਰਾਂ ਦਾ ਧੰਨਵਾਦ।